पहलगाम हमले के बाद भारत ने जो है टेरर अटैक का बदला लिया है और टेरर जो बेस कैंप है पाकिस्तान में उनको हिट किया है स्ट्राइक्स की हैं लगातार नौ टारगेट्स के ऊपर हम इस वक्त भारत पाकिस्तान बॉर्डर के ऊपर हैं और आप देख सकते हैं ये बिल्कुल फेंस यहीं पे जाती है और ये आ, इंडो पाक बॉर्डर के अलोंग जो है एक विलेज है हालांकि यहाँ स्थिति अभी पीसफुल है लेकिन लोग क्या कहते हैं उनसे बात करेंगे हाँ जी सर आपका नाम मेरा नाम काबर सिंह जी गौ की महादी बात ਕਮਲ ਜੀ ਪਹਿਲੇ ਤੋਂ ਇਹ ਬਤਾਈਏ ਕਿਉਂਕਿ ਪਹਿਲਗਾਮ ਮੇਂ ਨਿਰਦੋਸ਼ ਲੋਕ ਮਾਰੇ ਗਏ ਥੇ ਅਬ ਭਾਰਤ ਨੇ ਉਸਕਾ ਬਦਲਾ ਲਿਆ ਹੈ 에ਅਰ ਸਟ੍ਰਾਈਕਸ ਕੀਤੀਆਂ ਹੈ ਪਾਕਿਸਤਾਨ ਕੇ ਅੰਦਰ ਜੋ ਟੈਰਰ ਕੇ ਕੈਂਪਸ ਥੇ ਪਾਕਿਸਤਾਨੀ ਮੇਂ ਉਸਕੋ ਖਤਮ ਕੀਤਾ ਹੈ ਉਸਕੋ ਕਿਸ ਤਰ੍ਹਾਂ ਦੇਖਦੇ ਆਂ ਆਪਕੇ ਚੈਨਲ ਕੇ ਮਾਧਿਅਮ ਰੇ ਮੈਂ ਬਤਾਨਾ ਚਾਹਤਾ ਹੂੰ ਵੀ ਇਹ ਪਹਿਲਗਾਮ ਵਿੱਚ ਹਮਲਾ ਕੋ ਪਹਿਲੀ ਵਾਰ ਨਹੀਂ ਹੋਇਆ ਕਸ਼ਮੀਰ ਦੇ ਵਿੱਚ ਜਿਤਨਾ ਪਹਿਲਾਂ 2019 ਦੇ ਵਿੱਚ ਵੀ ਸਾਡੇ ਸੀਆਰਪੀਐਫ ਦੀ ਟੁਕੜੀ ਦੇ ਉੱਤੇ ਹਮਲਾ ਕੀਤਾ ਸੀ ਉਹਨਾਂ ਨੂੰ ਵੀ 27 ਬੰਦਿਆਂ ਨੂੰ ਆਰਡੀਐਕਸ ਨਾਲ ਡਾ ਦਿੱਤਾ ਸੀ ਉਸ ਤੋਂ ਬਾਅਦ ਵਿੱਚ ਫਿਰ ਦੁਬਾਰੇ ਹਮਲਾ ਹੋਣ ਇਹਨ ਜਿਹੜਾ ਨਿੰਦਣਯੋਗ ਹੈ ਇਹ ਹਮਲਾ ਨਹੀਂ ਹੋਣਾ ਚਾਹੀਦਾ ਜੇਕਰ ਉਹਨਾਂ ਹਮਲਾ ਕੀਤਾ ਤੇ ਸਾਡੇ ਭਾਰਤੀ ਫੌਜ ਨੇ ਉਹਨਾਂ ਨੂੰ ਜਵਾਬ ਦਿੱਤਾ ਬਹੁਤ ਹੀ ਵਧੀਆ ਕੀਤਾ ਦੂਸਰੀ ਬਾਤ ਮੈਂ ਪੁੱਛਣਾ ਚਾਹਤਾ ਹਾਂ ਕਿਉਂਕਿ ਕਈ ਜਗ੍ਹਾ ਤੇ ਤਾਂ ਟੈਨਸ਼ਨ ਹੈ ਬਾਰਡਰਸ ਤੇ ਲੇਕਿਨ ਇਹ ਇੰਡੋ ਪਾਕ ਬਾਰਡਰ ਹੈ ਕਾਫੀ ਲੋਕ ਇੱਥੇ ਆਤੇ ਹਨ ਵਿਜ਼ਿਟਰ ਵੀ ਆਤੇ ਹਨ ਇੱਥੇ ਤੇ ਕੀ ਮਾਹੌਲ ਹੈ ਕਾਬੁਲ ਜੀ ਆ ਪੁਰਾਣੇ ਬੰਦੇ ਆਏ ਹਨ ਕਿ ਇੱਥੇ ਤੇ ਕੀ ਮਾਹੌਲ ਹੈ ਔਰ ਗਾਉਂ ਵਾਲੇ ਕੀ ਸੋਚਦੇ ਹਨ ਜੋ ਭਾਰਤ ਪਾਕਿਸਤਾਨ ਦੇ ਵਿੱਚ ਮਾਹੌਲ ਹੈ ਵੇਖੋ ਬਾਤ ਐਸੀ ਹੈ ਕਿ ਅਭੀ ਤੋ ਮਾਹੌਲ ਬਾਰਡਰ ਕੇ ਉੱਪਰ ਬਿਲਕੁਲ ਠੀਕ ਠਾਕ ਹੈ ਕੋਈ ਐਸੀ ਬਾਤ ਨਹੀਂ ਹੈ

वो आर्मी को और बी को बचाते रहे अभी भी जितनी हमारी जनरेशन है वो भी बचाएगी हाँ जी आपका कहना ने एक बड़ा अटैक किया पाकिस्तान के ऊपर नौ जो ठिकाने थे आतंकवादियों के वो खत्म कर दिए हैं और बड़ा हमला पाकिस्तान के ऊपर किया है बदला लिया है पहलगाम हमले का पहले तो बताए इसको किस तरह देखते हैं आप तो बॉर्डर पे रहते हैं बॉर्डर पे ऐसा ही है अभी को बहुत वैसे माड़ा कीता अपना जो अपनी जनता मार दे को लींद ਲੈਣਾ ਬਦਲਾ ਤੇ ਪੈਸੇ ਇਹ ਆ ਵੀ ਜੋ ਸਿੱਧਾ ਲੈ ਕੇ ਬਦਲਾ ਆਪਣਾ ਕਰਨ ਪਰ ਬਾਕੀ ਮਰਦੀ ਤੇ ਜਨਤਾ ਹੀ ਐ ਸਰਕਾਰਾਂ ਤਾਂ ਚਲੋ ਜੋ ਹੁੰਦਾ ਉਹ ਕਰਦੀਆਂ ਕਰਦੀਆਂ ਹੈ ਤੇ ਆਪ ਬਤਾਤੇ ਹੈ ਵੀ ਇਹ ਇਹ ਹੋਈ ਬਾਤ ਹੈ ਵੀ ਸਾਨੂੰ ਨਹੀਂ ਕੋਈ ਇੱਥੇ ਬਾਰਡਰਾਂ ਤੇ ਬੈਠੇ ਆ ਕਾਰੋਬਾਰ ਚੱਲਣ ਦਾ ਆ ਡੰਗਰ ਬੱਚਾ ਮਾਲ ਡੰਗਰ ਆਪਣਾ ਸਾਂਭਣ ਦਾ ਆ ਬੱਚਿਆਂ ਚ ਬੈਠੇ ਆ ਜੋ ਉੱਠ ਕੇ ਜਾਣਾ ਪਏ ਤਾਂ ਫੇਰ ਤਾਂ ਬਹੁਤ ਮੁਸ਼ਕਲ ਹੋ ਜਾਊਗਾ ਕੋਈ ਕਿਤੇ ਜਾਊ ਕੋਈ ਕਿਤੇ ਜਾਊਗਾ ਕਿਸੇ ਤਰ੍ਹਾਂ ਦਾ ਕੋਈ ਡਰ ਹੈ ਮਨ ਨਾ ਮਾਰੇ ਡਰ ਮੇ ਕੋਈ ਨਹੀਂ ਕਹੋ ਬੱਚੇ ਬੁੱਚੇ ਤਾਂ ਸਕੂਲਾਂ ਜਾ ਕੇ ਉਹ ਡੈਸਕ ਤੇ ਆ ਪਰ ਉਸ ਕੋ ਇਹ ਹੌਸਲਾ ਦਿੰਦੇ ਕੋਈ ਬਾਤ ਨਹੀਂ ਹਮ ਤੁਹਾਡੇ ਸਾਥ ਹੈ

ਜਦੋਂ ਲੜਾਈ ਲੱਗਣੀ ਆ ਕਦੀ ਲੜਾਈ ਦੱਸ ਕੇ ਨਹੀਂ ਲੱਗੀ ਉਹ ਚੁੱਪ ਕਰਕੇ ਹੀ ਲੱਗ ਜਾਂਦੀ ਆ ਕੋਈ ਗੱਲ ਨਹੀਂ ਅਸੀਂ ਬਾਹਰ ਡੇਰਾ ਵਾ ਨਹਿਰੋਂ ਅੱਗੇ ਸਾਡੇ ਡੇਰੇ ਨੇ ਤੇ ਬਸ ਤੋਂ ਗਾੜੀ ਡੇਰੇ ਕੋਈ ਗੱਲ ਨਹੀਂ ਸ਼ਾਂਤਮਈ ਰਹਿੰਦੇ ਆ ਕੋਈ ਗੱਲਬਾਤ ਨਹੀਂ ਆਪਣਾ ਸਾਰਾ ਪਰਿਵਾਰ ਅਸੀਂ ਘਰਾਂ ਵਿੱਚ ਬੈਠ ਬੈਠੇ ਆ ਅਮਨ ਚੈਨ ਨਾਲ ਜਦੋਂ ਕੋਈ ਮਾਹੌਲ ਖਰਾਬ ਹੋਊਗਾ ਉਹ ਤੇ ਹੋ ਹੀ ਜਾਣਾ ਉਹ ਤੇ ਕਿਸੇ ਨੂੰ ਦੱਸ ਪੁੱਛ ਕੇ ਨਹੀਂ ਵੀਰ ਜੀ

ਕੀਆ ਤੁਹਾਨੂੰ ਉਸ ਦਾ ਫਲ ਮਿਲਿਆ ਪੁਗਤਾਂ ਪੁਗਤ ਲਿਆ ਹੋ ਠੀਕ ਹੈ ਤਾਂ ਬੀਂਗ ਹਿੰਦੁਸਤਾਨੀ ਖੁਸ਼ ਹੈ ਇਸ ਚੀਜ਼ ਕੋਲੇ ਕੇ ਉਹ ਖੁਸ਼ ਦੇ ਵੇਖੋ ਹੀ ਖੁਸ਼ ਅਸੀਂ ਪੰਜਾਬੀ ਲੋਕ ਜਿਹੜੇ ਹਨ ਅਸੀਂ ਦੇ ਹਰ ਇੱਕ ਦਾ ਭਲਾਈ ਚਾਹੁੰਦੇ ਹਾਂ ਜੇ ਉਧਰ ਵੀ ਮਰੇ ਤੇ ਆਮ ਲੋਕ ਮਰੇ ਆ ਜੇ ਇਧਰ ਵੀ ਮਰੇ ਤੇ ਆਮ ਲੋਕ ਮਰੇ ਆ ਕੋਈ ਕੋਈ ਜਿਹੜੇ ਬੰਦੇ ਜਿਹੜੇ ਉਹ ਜਿਹੜੇ ਕੋਈ ਕੰਮ ਕੇਸ ਕਰਨ ਵਾਲੇ ਸੀ ਉਹ ਤੇ ਨਹੀਂ ਨਾ ਮਰੇ ਆ ਆਮ ਲੋਕ ਮਰਨਦੇ ਆ ਨਾ ਇਸ ਕਰਕੇ ਅਸੀਂ ਖੁਸ਼ ਕਿਸੇ ਨੂੰ ਕੋਈ ਕੋਈ ਬੰਦਾ ਮਰਦਾ ਉਹਨੂੰ ਵੇਖ ਕੇ ਕੁਝ ਨਹੀਂ ਹੋਣਾ ਚਾਹੀਦਾ ਸਾਰੇ ਜਾਨ ਇੱਕੋ ਚੀਜ਼ ਹੈ ਨਹੀਂ ਉਹ ਤੇ ਚਲੋ ਟੈਨਿਸ ਤੋਂ ਕੋ ਮਾਰ ਹਾਂ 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 ਟੈਨਿਸ ਤੋਂ ਕੋ ਉਹ ਤੇ ਦੁਸ਼ਮਣ ਕੋ ਤੇ ਮਾਰਨ ਕਹਿੰਦਾ ਹੀ ਆ ਫਿਰ ਜਦੋਂ ਤੁਸੀਂ ਸੈਣੀ ਚੋ ਤੇ ਫਿਰ ਦੇਖੋ ਜਦੋਂ ਕੋਈ जबानी गल नहीं समझता तो फिर आखिरी हथियार ही है जी। देखा बॉर्डर के लोग कहते हैं कि जब कोई जिसको जुबान की नहीं समझ आती है किसी तो फिर ऐसे ही हमले होते हैं तो अब भारत ने जो बड़ा स्ट्राइक किया है लेकिन पंजाब बॉर्डर पे हालात ये हैं कि आप देख सकते हैं यहाँ पर ये बॉर्डर फेंस है बिल्कुल लोग जो हैं रह रहे हैं और लोग यही कहते हैं कि अप्रूट नहीं होंगे हालांकि इनको किसी ने बोला नहीं लेकिन यहीं पर वो शुरू से रहे हैं कई जंगे देखी हैं और यहीं पर वो रहेंगे आ, अटारी बॉर्डर से कैमरा पर्सन चांदी के साथ असीम बसी